ਤੇਰੀ ਕਾਸ਼ੀ।
ਧੰਨ ਤੇਰੀ ਕਾਸ਼ੀ ਬਾਬਾ, ਧੰਨ ਤੇਰੀ ਕਾਸ਼ੀ, ਧੰਨ ਤੇਰੀ ਕਾਸ਼ੀ ਬਾਬਾ, ਧੰਨ ਤੇਰੀ ਕਾਸ਼ੀ।
ਉਹ ਧੰਨ ਤੇਰੀ ਕਾਸ਼ੀ ਬਾਬਾ।
ਜਿਹਾ ਨਾ ਕੋਈ ਸੋਹਣਾ ਮੇਰਾ ਇੰਨਾ ਸੋਹਣਾ, ਇਹੋ ਜਿਹਾ ਨਾ ਕੋਈ। ਇਸੇ ਜਿਹਾ ਨਾ ਕੋਈ, ਅੜਿਓ ਇਸੇ ਜਿਹਾ ਨਾ ਕੋਈ। ਪੜ੍ਹ ਲਿਆ ਹੈ ਪੱਲਾ ਤੇਰਾ, ਪੜ੍ਹ ਲਿਆ ਹੈ ਪੱਲਾ। ਲੱਗੀਆਂ ਨੇ ਰੌਣਕਾਂ, ਲਗਾਈ ਰੱਖੀ ਦਾਤਿਆ, ਲਗਾਈ ਰੱਖੀ ਦਾਤਿਆ, ਲੱਗੀਆਂ ਨੇ ਰੌਣਕਾਂ, ਲਗਾਈ ਰੱਖੀ ਦਾਤਿਆ।
ਥੋੜਾ ਪ੍ਰਸ਼ਾਦ ਲਓ, ਪ੍ਰਸ਼ਾਦ।
ਪਹਿਲਾਂ ਮਨੋਜ ਸ਼ਰਮਾ ਜੀ ਗਾਣਗੇ। ਹਰ ਹਰ ਗੰਗੇ ਮਈਆ ਨਿਰਮਲ ਹੈ ਹਰ ਹਰ ਗੰਗੇ ਮਈਆ ਨਿਰਮਲ ਹੈ ਨਿਰਮਲ।
ਧੰਨ ਤੇਰੀ ਕਾਸ਼ੀ ਬਾਬਾ, ਧੰਨ ਤੇਰੀ ਕਾਸ਼ੀ।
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 ਓ ਧੰਨ ਤੇਰੀ ਕਾਸ਼ੀ ਬਾਬਾ, ਧੰਨ ਤੇਰੀ ਕਾਸ਼ੀ।
ਧੰਨ ਤੇਰੀ ਕਾਸ਼ੀ।
ਅੱਧੀ ਅੱਧੀ ਕਾਸ਼ੀ ਵਿੱਚ ਬ੍ਰਾਹਮਣ ਤੇ ਬਾਣੀਏ।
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 ਅੱਧੀ ਵਿੱਚ ਵਸਣ ਸੰਨਿਆਸੀ ਬਾਬਾ, ਧੰਨ ਤੇਰੀ ਕਾਸ਼ੀ।
ਧੰਨ ਤੇਰੀ ਕਾਸ਼ੀ ਬਾਬਾ, ਧੰਨ ਤੇਰੀ ਕਾਸ਼ੀ। ਧੰਨ ਤੇਰੀ ਕਾਸ਼ੀ ਬਾਬਾ, ਧੰਨ ਤੇਰੀ ਕਾਸ਼ੀ। ਧੰਨ ਤੇਰੀ ਕਾਸ਼ੀ ਬਾਬਾ, ਧੰਨ ਤੇਰੀ ਕਾਸ਼ੀ।
ਕੀ ਕੁਝ ਕਰਦੇ ਉੱਥੇ ਬ੍ਰਾਹਮਣ ਤੇ ਬਾਣੀਏ।
ਕੀ ਕੁਝ ਕਰਦੇ ਉੱਥੇ।
ਜੀ ਨਿਰਮਲ ਕੌਸ਼ਿਕ ਜੀ। ਸੋ ਇੱਕ ਵਾਰੀ ਫੇਰ ਜਿੰਨੀ ਵੀ ਸੰਗਤ ਇੱਥੇ ਪਹੁੰਚੀ ਹੈ, ਭਗਵਾਨ ਸ਼੍ਰੀ ਪਰਸ਼ੂਰਾਮ
ਭਗਵਾਨ ਪਰਸ਼ੂਰਾਮ ਜੀ ਦੇ ਅੱਜ ਜਿਹੜੇ ਸ਼ਤਾਬਦੀ ਤੇ ਅੱਜ ਇਕੱਤਰਤਾ ਹੋਈ ਹੈ, ਸਾਡੇ ਸ਼ਹਿਰ ਦੇ ਜਿਹੜੇ ਬ੍ਰਾਹਮਣ ਸਮਾਜ ਦੇ ਜਿਹੜੇ ਬਹੁਤ ਭਾਈਚਾਰਾ ਵਾਲਾ, ਉਹਨਾਂ ਵੱਲੋਂ ਬਹੁਤ ਉਤਸ਼ਾਹਪੂਰਵਕ ਜਿਹੜਾ ਸਮਾਗਮ ਮਨਾਇਆ ਗਿਆ। ਇਹਦੇ ਬਹੁਤ ਧੰਨਤਾ ਦੇ ਯੋਗ ਹੈ, ਜੋ ਕਿ ਅਜਿਹੇ ਮਹਾਂਪੁਰਸ਼ਾਂ ਦੇ ਜਿਹੜੇ ਜਨਮ ਦਿਹਾੜੇ ਆ, ਉਹ ਮਨਾਉਂਦੇ ਰਹਿਣ ਨਾਲ ਆਉਣ ਵਾਲੀ ਪੀੜ੍ਹੀ ਦੇ ਸੰਗਤਾਂ ਜਿਹੜੀ ਹੁੰਦੀ ਆ, ਉਹਨਾਂ ਦੇ ਜੋਸ਼ ਭਜਦਾ ਹੈ, ਕਿਉਂਕਿ ਉਹਨਾਂ ਨੇ ਜੀਵਨ ਦੇ ਵਿੱਚ ਘਾਲਣਾ ਘਾਲੀ ਹੈ, ਸਮਾਜ ਲਈ ਕੰਮ ਕੀਤਾ ਹੈ। ਉਹ ਤੋਂ ਪ੍ਰੇਰਣਾ ਸਰੋਤ ਹੋ ਕੇ ਆਪਾਂ ਵੀ ਆਪਣੇ ਸਮਾਜ ਵਿੱਚ ਅ, ਜਿਹੜੀ ਜੀਵਨ ਤਬਦੀਲੀ ਲਿਆਈਏ, ਇਹ ਮਕਸਦ ਨਾਲ ਇਹ ਪ੍ਰੋਗਰਾਮ ਕੀਤਾ ਗਿਆ। ਇਹ ਸੰਘ ਦਾ, ਸਾਰਿਆਂ ਦਾ, ਸੰਸਥਾ ਦਾ ਪੂਰਾ ਬਹੁਤ ਬਹੁਤ ਸਹਿਯੋਗ ਆ, ਬੜਾ ਧੰਨਵਾਦ ਆ ਸਾਰੇ ਸਮਾਜ ਦੇ ਕਮੇਟੀ ਦਾ।
ਜੈ ਭਗਵਾਨ ਪਰਸ਼ੂਰਾਮ, ਜੈ ਸ਼੍ਰੀ ਰਾਮ। ਅੱਜ ਭਗਵਾਨ ਸ਼੍ਰੀ ਪਰਸ਼ੂਰਾਮ ਜੀ ਦਾ ਸ਼ੁਭ ਦਿਹਾੜਾ ਮਨਾਇਆ ਜਾ ਰਿਹਾ ਹੈ, ਜੋ ਕਿ ਸ਼੍ਰੀ ਹਰੀ ਭਗਵਾਨ ਵਿਸ਼ਨੂੰ ਜੀ ਦੇ ਛਠੇ ਅਵਤਾਰ ਨੇ, ਮਾਂ ਰੇਣੂਕਾ ਦੇ ਲਾਲ ਨੇ। ਬ੍ਰਾਹਮਣ ਵੰਸ਼ ਦੇ ਅਜਰ ਅਮਰ ਗੌਰਵ ਭਗਵਾਨ ਸ਼੍ਰੀ ਪਰਸ਼ੂਰਾਮ ਜੀ ਦੀ ਜਯੰਤੀ ਬੜੀ ਹੀ ਧੂਮਧਾਮ ਨਾਲ ਮੈਂ ਅਮਿਤ ਮਿਸ਼ਰਾ, ਜ਼ਿਲ੍ਹਾ ਪ੍ਰਧਾਨ ਬ੍ਰਹਮ ਯੁਵਾ ਸ਼ਕਤੀ, ਤੇ ਆਪਣੇ ਸ਼ਹਿਰ ਨਿਵਾਸੀਆਂ ਸਭ ਦੇ ਸਹਿਯੋਗ ਨਾਲ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਇਸ ਵਿੱਚ ਸ਼ਹਿਰ ਦੀਆਂ ਵੱਖ-ਵੱਖ ਸੰਸਥਾਵਾਂ ਆਈਆਂ ਨੇ ਤੇ ਭਗਵਾਨ ਸ਼੍ਰੀ ਪਰਸ਼ੂਰਾਮ ਜੀ ਦਾ ਆਸ਼ੀਰਵਾਦ ਪ੍ਰਾਪਤ ਕਰ ਰਹੇ ਨੇ।
ਕਿਸ ਤਰ੍ਹਾਂ ਦਾ ਉਤਸ਼ਾਹ ਮਿਲ ਰਿਹਾ?
ਬਹੁਤ ਅੱਛਾ ਉਤਸ਼ਾਹ ਹੈ, ਲੋਕਾਂ ਦਾ ਆਣਾ ਜਾਣਾ ਬਣਿਆ ਹੋਇਆ ਹੈ। ਰੱਬ ਰੂਪੀ ਸਾਧ ਸੰਗਤ ਆ ਰਹੀ ਹੈ ਤੇ ਭਗਵਾਨ ਸ਼੍ਰੀ ਪਰਸ਼ੂਰਾਮ ਜੀ ਦਾ ਆਸ਼ੀਰਵਾਦ ਪ੍ਰਾਪਤ ਕਰ ਰਹੀ ਹੈ। ਸਾਡਾ ਇੱਕ ਸਾਡੀ ਸੋਚ ਹੈ ਕਿ ਅੱਜ ਦੀ ਨੌਜਵਾਨ ਪੀੜ੍ਹੀ ਨੂੰ ਜੋ ਨਸ਼ਿਆਂ ਵੱਲ ਵਧਦੀ ਜਾ ਰਹੀ ਹੈ, ਉਸ ਵਰਗ ਨੂੰ ਭਗਵਾਨ ਦੇ ਨਾਮ ਨਾਲ ਜੋੜਿਆ ਜਾਵੇ ਤਾਂ ਜੋ ਸਮਾਜ ਅੱਗੇ ਚੰਗੀ ਨੀਤੀ ਤੋਂ ਨਾਲ ਵਧ ਸਕੇ।
ਹਾਂਜੀ ਪ੍ਰਧਾਨ ਜੀ, ਕੀ ਨਾਮ ਹੈ ਜੀ?
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਮੇਰਾ ਨਾਮ ਰਕੇਸ਼ ਗਰਗ ਹੈ, ਜੀ ਸ਼ਿਵ ਹਨੂੰਮਾਨ ਮੰਦਿਰ ਦਾ ਪ੍ਰਧਾਨ, ਜੋ ਕਿ ਅੱਜ ਬ੍ਰਾਹਮਣ ਸਭਾ ਵੱਲੋਂ ਪਰਸ਼ੂਰਾਮ ਜਯੰਤੀ ਬਹੁਤ ਧੂਮਧਾਮ ਨਾਲ ਮਨਾਈ ਜਾਂਦੀ ਹੈ। ਹਰ ਸਾਲ ਇਸ ਮੰਦਿਰ ਵਿੱਚ ਬ੍ਰਾਹਮਣ ਸਭਾ ਵੱਲੋਂ ਇਹ ਤਿਉਹਾਰ ਬਹੁਤ ਧੂਮਧਾਮ ਨਾਲ ਮਨਾਇਆ ਜਾਂਦਾ ਹੈ। ਬ੍ਰਾਹਮਣ ਸਭਾ ਵੱਲੋਂ ਇਸ ਨੂੰ ਲੈ ਕੇ ਪਰਸ਼ੂਰਾਮ ਜਯੰਤੀ ਨੂੰ ਬਹੁਤ ਹੀ ਜ਼ਿਆਦਾ ਉਤਸ਼ਾਹ ਨਾਲ ਮਨਾਇਆ ਜਾਂਦਾ ਹੈ, ਜੋ ਕਿ ਬ੍ਰਾਹਮਣ ਸਭਾ ਵੱਲੋਂ ਮੰਦਿਰ ਵਿੱਚ ਲੰਗਰ ਵੀ ਲਗਾਇਆ ਗਿਆ ਹੈ ਤੇ ਇਸ ਵਿੱਚ ਬਹੁਤ ਹੀ ਜ਼ਿਆਦਾ ਰਸ਼ ਹੁੰਦਾ ਹੈ। ਸ਼ਹਿਰ ਵਿੱਚ ਹਰੇਕ ਹੀ ਧਰਮ ਦਾ ਬੰਦਾ ਇਸ ਨੂੰ ਪਰਸ਼ੂਰਾਮ ਜਯੰਤੀ ਨੂੰ ਬਹੁਤ ਹੀ ਧੂਮਧਾਮ ਨਾਲ ਮਨਾਉਂਦਾ ਹੈ। ਜੈ ਸ਼੍ਰੀ ਰਾਮ।
ਅੱਜ ਦੇ ਪ੍ਰੋਗਰਾਮ ਨੂੰ ਲੈ ਕੇ ਕਿਸ ਤਰ੍ਹਾਂ ਦਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ?
ਬਹੁਤ ਹੀ ਲੋਕਾਂ 'ਚ ਉਤਸ਼ਾਹ ਹੀ, ਪੰਜ ਤੋਂ ਸੱਤ ਟਾਈਮ ਸੀ, ਸਾਢੇ ਚਾਰ ਹੀ ਲੋਕ ਆ ਕੇ ਬਹਿ ਗਏ।
ਰਾਕੇਸ਼ ਸ਼ਰਮਾ ਜੀ।
ਅੱਜ ਜੋ ਇੱਥੇ ਪ੍ਰੋਗਰਾਮ ਰੱਖਿਆ ਗਿਆ ਹੈ, ਕਿਸ ਵਿਸ਼ੇ ਤੇ ਹੈਗਾ?
ਅੱਜ ਫਰੀਦਕੋਟ ਦੇ ਸ਼੍ਰੀ ਬ੍ਰਾਹਮਣ ਸਭਾ ਰਜਿਸਟਰਡ ਵੱਲੋਂ ਭਗਵਾਨ ਪਰਸ਼ੂਰਾਮ ਜੀ ਦੀ ਜਨਮ ਜਯੰਤੀ ਦੇ ਉੱਤੇ ਇਹ ਪ੍ਰੋਗਰਾਮ ਕੀਤਾ ਜਾ ਰਿਹਾ ਹੈ। ਇਹ ਪ੍ਰੋਗਰਾਮ ਹਰ ਸਾਲ ਹੀ ਇਸੇ ਤਰ੍ਹਾਂ ਇੱਥੇ ਮਨਾਇਆ ਜਾਂਦਾ ਹੈ। ਭਗਵਾਨ ਪਰਸ਼ੂਰਾਮ ਜੀ ਵਿਸ਼ਨੂੰ ਜੀ ਦੇ ਛੇਵੇਂ ਅੰਸ਼ ਅਵਤਾਰ ਹੋਏ ਹੈ। ਉਹਨਾਂ ਦੀ ਯਾਦ ਦੇ ਵਿੱਚ, ਉਹਨਾਂ ਦੀ ਜਨਮ ਜਯੰਤੀ ਦੇ ਉੱਤੇ ਹਰ ਸਾਲ ਇਹ ਪ੍ਰੋਗਰਾਮ ਲਿਖਿਆ ਜਾਂਦਾ ਹੈ। ਫਰੀਦਕੋਟ ਦਾ ਸਾਰਾ ਵਿਪਰ ਸਮਾਜ ਇਕਜੁੱਟ ਹੋ ਕੇ ਇਹ ਪ੍ਰੋਗਰਾਮ ਕਰਦਾ। ਅੱਜ ਇੱਥੇ ਲੰਗਰ ਵੀ ਲਗਾਇਆ ਗਿਆ ਹੈ ਅਤੇ ਭਗਤਾਂ ਨੂੰ ਆਉਣ ਲਈ ਮਿੱਠਾ ਪਾਣੀ ਵੀ ਦਿੱਤਾ ਜਾ ਰਿਹਾ ਹੈ। ਸ਼ਰਧਾ ਉਤਸ਼ਾਹ ਦੇ ਵਿੱਚ ਕੋਈ ਕਮੀ ਨਹੀਂ ਆਈ ਹੈ। ਗਰਮੀ ਦੇ ਬਾਵਜੂਦ ਸੰਗਤਾਂ ਹੁੰਮ ਹੁਮਾ ਕੇ ਇਸ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋ ਰਹੀਆਂ। ਮੈਂ ਇੱਕ ਵਾਰੀ ਫੇਰ ਫਰੀਦਕੋਟ ਦੇ ਸਾਰੇ ਬ੍ਰਾਹਮਣ ਸਮਾਜ ਨੂੰ, ਵਿਪਰ ਸਮਾਜ ਨੂੰ ਅਤੇ ਇਸ ਕਾਮਨਾ ਦੇ ਨਾਲ ਕਿ ਦੇਸ਼ ਦੇ ਵਿੱਚ ਅਮਨ ਸ਼ਾਂਤੀ ਬਣੀ ਰਵੇ, ਮੈਂ ਭਗਵਾਨ ਪਰਸ਼ੂਰਾਮ ਜੀ ਦੀ ਜਯੰਤੀ ਦੇ ਸਾਰਿਆਂ ਨੂੰ ਸ਼ੁਭਕਾਮਨਾਵਾਂ, ਵਧਾਈਆਂ ਭੇਟ ਕਰਦਾ।
ਹਾਂਜੀ।
ਕੀ ਨਾਮ ਹੈ ਜੀ?
ਮੈਂ ਸ਼੍ਰੀ ਬ੍ਰਾਹਮਣ ਸਭਾ ਡਿਸਟ੍ਰਿਕਟ ਫਰੀਦਕੋਟ ਤੋਂ ਪ੍ਰਧਾਨ ਨਰੇਸ਼ ਸ਼ਰਮਾ, ਜੋ ਕਿ ਅੱਜ ਭਗਵਾਨ ਪਰਸ਼ੂਰਾਮ ਜੀ, ਵਿਸ਼ਨੂੰ ਦੇ ਛੇਵੇਂ ਅਵਤਾਰ, ਉਹਨਾਂ ਦਾ ਜਨਮ ਦਿਹਾੜਾ ਅਸੀਂ ਇੱਥੇ ਫਰੀਦਕੋਟ ਨਿਵਾਸੀਆਂ ਦੇ ਸਹਿਯੋਗ ਨਾਲ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਇਸ ਤੋਂ ਮੈਂ ਭਗਵਾਨ ਤਾਂ ਕਿ ਸ਼੍ਰੀ ਭਗਵਾਨ ਰਾਮ ਜੀ ਦਾ, ਭਗਵਾਨ ਪਰਸ਼ੂਰਾਮ ਜੀ ਦਾ ਆਸਰਾ ਲਿਆ ਜਾਵੇ ਤੇ ਮੈਂ ਉਹਨਾਂ ਨੂੰ ਪ੍ਰਣਾਮ ਕਰਦਾ।
ਹਾਂਜੀ, ਅੱਜ ਭਗਵਾਨ ਸ਼੍ਰੀ ਪਰਸ਼ੂਰਾਮ ਦੇ ਜਨਮ ਦਿਹਾੜਾ ਮਨਾਇਆ ਜਾ ਰਿਹਾ ਸ਼੍ਰੀ ਬ੍ਰਾਹਮਣ ਸਭਾ ਰਜਿਸਟਰਡ ਫਰੀਦਕੋਟ ਤੇ ਬ੍ਰਹਮ ਯੁਵਾ ਸ਼ਕਤੀ ਜ਼ਿਲ੍ਹਾ ਫਰੀਦਕੋਟ ਦੀ ਟੀਮ ਦੇ ਵੱਲੋਂ, ਤੇ ਮੈਂ ਬਤੌਰ ਜਨਰਲ ਸਕੱਤਰ ਇਹ ਆਪ ਸਭ ਦਾ ਮੁਬਾਰਕਬਾਦ ਦਿੰਦਾ। ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਲੱਖਾਂ ਕਰੋੜਾਂ ਲੋਕ ਜਿਹੜੇ ਵੇਖ ਰਹੇ ਆ, ਅਸੀਂ ਉਹਨਾਂ ਨੂੰ ਵੀ ਭਗਵਾਨ ਸ਼੍ਰੀ ਪਰਸ਼ੂਰਾਮ ਜਯੰਤੀ ਦੀਆਂ ਬਹੁਤ ਬਹੁਤ ਵਧਾਈਆਂ ਦੇਣਾ ਚਾਹੁੰਦੇ ਹਾਂ। ਭਗਵਾਨ ਸ਼੍ਰੀ ਪਰਸ਼ੂਰਾਮ ਸਾਡੇ ਬ੍ਰਾਹਮਣ ਕੁਲ ਦੇ ਗੁਰੂ ਹੋਏ ਨੇ, ਸਾਡੇ ਬ੍ਰਾਹਮਣ ਕੁਲ ਦੇ ਪਿਤਾਮਾ ਹੋਏ ਨੇ, ਜਿਨ੍ਹਾਂ ਦੀ ਰਹਿਨੁਮਾਈ ਹੇਠ ਸਾਰਾ ਬ੍ਰਾਹਮਣ ਕੁਲ ਅੱਜ ਵੀ ਤਰੱਕੀ ਵੱਲ ਵਧਦਾ ਜਾ ਰਿਹਾ ਹੈ। ਉਹਨਾਂ ਦੀ ਜਨਮ ਦੀ ਖੁਸ਼ੀ ਦੇ ਪ੍ਰੋਗਰਾਮ ਲਿਖਿਆ ਗਿਆ ਜੀ। ਇਹ ਪ੍ਰੋਗਰਾਮ ਦਾ ਜਿਹੜਾ ਸਮਾਂ ਸੀ ਸ਼ਾਮ ਪੰਜ ਵਜੇ ਤੋਂ ਲੈ ਕੇ ਸਾਢੇ ਸੱਤ ਵਜੇ ਤੱਕ ਦਾ ਹੈ, ਜਿਹਦੇ ਵਿੱਚ ਫਰੀਦਕੋਟ ਦੇ ਮਹਾਨ ਭਜਨ ਗਾਇਕ ਮਹਾਨ ਵਿਜੇ ਸ਼ਰਮਾ, ਪੰਡਿਤ ਪ੍ਰਮੋਦ ਸ਼ਰਮਾ ਜੀ, ਪੰਡਿਤ ਬੰਟੀ ਜਵਾਨਾ ਜੀ, ਉਹ ਭਜਨਾਂ ਦੇ ਨਾਲ ਹਾਜ਼ਰੀ ਲਵਾ ਰਹੇ ਤੇ ਸ਼ਹਿਰ ਦੀਆਂ ਵੱਖ-ਵੱਖ ਸੰਸਥਾਵਾਂ ਇੱਥੇ ਪਹੁੰਚ ਕੇ ਭਗਵਾਨ ਪਰਸ਼ੂਰਾਮ ਦਾ ਆਸ਼ੀਰਵਾਦ ਪ੍ਰਾਪਤ ਕਰ ਰਹੀਆਂ।
ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ। ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਹੁਣ ਤੁਸੀਂ FastNewsPunjab ਦੀ ਐਪ ਪਲੇ ਸਟੋਰ ਤੋਂ ਇੰਸਟਾਲ ਕਰਕੇ ਨਵੀਆਂ ਅਤੇ ਤਾਜ਼ਾ ਖਬਰਾਂ ਪੜ੍ਹ ਅਤੇ ਦੇਖ ਸਕਦੇ ਹੋ। ਧੰਨਵਾਦ।